ਪਰ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ marathon ਦੀ। ਇਹਦਾ ਮੇਨ ਉਦੇਸ਼ ਜਿਹੜਾ ਉਹ ਇਹ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਤੇ ਲੋਕਾਂ ਨੂੰ ਸਵਦੇਸ਼ੀ ਚੀਜ਼ਾਂ ਦਾ ਜਿਹੜਾ ਉਹਨਾਂ ਨਾਲ ਜੋੜਨਾ ਹੈ।
ਸਵਾਮੀ ਵਿਵੇਕਾਨੰਦ ਦੇ ਜਨਮ ਦਿਹਾੜੇ ਨੂੰ ਸਮਰਪਿਤ ਚੰਡੀਗੜ੍ਹ ਗਰੁੱਪ ਆਫ ਕਾਲਜ ਵੱਲੋਂ ਇੱਕ marathon ਦਾ ਆਯੋਜਨ ਕੀਤਾ ਜਾ ਰਿਹਾ ਹੈ। ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। National Youth Day ਯਾਨੀ ਕਿ ਰਾਸ਼ਟਰੀ ਯੁਵਾ ਦਿਵਸ ਦੇ ਤੌਰ ਤੇ ਇਸ ਰੈਲੀ ਨੂੰ ਹਰੀ ਝੰਡੀ ਦਿੱਤੀ ਜਾਣੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਜਿਹੜੇ ਵਿਦਿਆਰਥੀ ਨੇ, ਪੂਰਾ ਸਟਾਫ ਤੁਹਾਨੂੰ ਨਜ਼ਰ ਆ ਰਿਹਾ ਹੈ। ਤਾਂ ਇਹ marathon ਹੈਗੀ ਹੈ ਜਿਹੜੀ ਇਹ ਸੈਕਟਰ 94 ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚੋਂ ਗੁਜ਼ਰਦੀ ਹੋਈ ਵਾਪਸ ਲਾਂਡਰਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਹੈ ਜਿਹੜਾ ਉੱਥੇ ਪਹੁੰਚੇਗੀ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਯੂਥ ਡੇ ਮਨਾਇਆ ਜਾ ਰਿਹਾ ਹੈ, National Youth Day ਹੈਗਾ। ਤਾਂ ਸਵਾਮੀ ਵਿਵੇਕਾਨੰਦ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤਾਂ ਉਸ ਨੂੰ ਲੈ ਕੇ Punjab ਦੇ ਵਿੱਚ ਵੀ ਅਜਿਹੇ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾਂਦੇ ਨੇ। ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਥੋੜੀ ਦੇਰ ਬਾਅਦ ਵਿਧਾਇਕ ਕੁਲਵੰਤ ਸਿੰਘ, ਜੋ ਕਿ mohali ਤੋਂ ਵਿਧਾਇਕ ਨੇ, ਉਹਨਾਂ ਵੱਲੋਂ ਇਸ marathon ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾਵੇਗਾ। ਤਾਂ ਪੂਰੇ 94 ਸੈਕਟਰ ਦੇ ਵਿੱਚੋਂ ਹੁੰਦੀ ਹੋਈ ਇਹ marathon ਹੈ ਜਿਹੜੀ ਵਾਪਸ ਲਾਂਡਰਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਵਿੱਚ ਪਹੁੰਚੇਗੀ। ਤਾਂ ਵਿਦਿਆਰਥੀ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਪੂਰਾ ਜੋਸ਼ ਨਜ਼ਰ ਆ ਰਿਹਾ ਹੈ, ਪੂਰੇ ਉਤਸ਼ਾਹ ਨਜ਼ਰ ਆ ਰਿਹਾ ਹੈ। ਵਿਦਿਆਰਥੀਆਂ ਦੇ ਚਿਹਰਿਆਂ ਤੇ ਰੌਣਕ ਤੁਹਾਨੂੰ ਦਿਖਾਈ ਦੇ ਰਹੀ ਹੈ, ਕਿਉਂਕਿ ਸਵਾਮੀ ਵਿਵੇਕਾਨੰਦ ਦਾ ਜਨਮ ਦਿਹਾੜਾ ਜਿਹੜਾ 12 ਜਨਵਰੀ ਨੂੰ ਮਨਾਇਆ ਜਾਣਾ, ਲੇਕਿਨ ਉਸ ਤੋਂ ਪਹਿਲਾਂ ਅਜਿਹੇ ਪ੍ਰੋਗਰਾਮ ਨੇ ਜਿਹੜੇ ਦੇਸ਼ ਭਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਇਹ ਵਿਦਿਆਰਥੀਆਂ ਦੀ ਬਹੁਤ ਲੰਬੀ ਇੱਕ ਲਾਈਨ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਤਾਂ ਹਰੀ ਝੰਡੀ ਜਿਹੜੀ ਦਿੱਤੀ ਜਾਣੀ ਹੈ ਇਸ marathon ਨੂੰ, ਤਾਂ ਵਿਧਾਇਕ ਕੁਲਵੰਤ ਸਿੰਘ ਪਹੁੰਚਣ ਵਾਲੇ ਨੇ, ਤਾਂ ਉਹਨਾਂ ਵੱਲੋਂ ਇਸ marathon ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾਣਾ ਹੈ। ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ the management ਇੱਥੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਸਰ ਸਾਡੇ ਨਾਲ ਮੌਜੂਦ ਨੇ, ਸਰ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਵੀ ਇਹ marathon ਜਿਹੜੀ ਕਰਵਾਈ ਜਾ ਰਹੀ ਹੈ ਇਸ ਦਾ ਮੁੱਖ ਮਕਸਦ ਕੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਦੱਸਿਆ, ਅੱਜ ਅਸੀਂ National Youth Day ਇੱਥੇ ਸੈਲੀਬ੍ਰੇਟ ਕਰ ਰਹੇ ਹਾਂ CGC Landran 'ਚ, ਕਿਉਂਕਿ ਸਵਾਮੀ ਵਿਵੇਕਾਨੰਦ ਜੀ ਉਹਨਾਂ ਨੇ ਕਿਹਾ ਸੀਗਾ ਵੀ ਯੂਥ ਇੱਕ ਦੇਸ਼ ਦੀ ਸਭ ਤੋਂ ਵੱਡੀ ਪਾਵਰ ਹੈਗੀ ਹੈ, ਤੇ ਜੇ ਯੂਥ ਡਿਸਪਲਿਨਡ ਹੈ, ਕਰੇਜੀਅਸ ਹੈ, ਕੌਨਫੀਡੈਂਟ ਹੈ ਤੇ ਪਰਪਸਫੁਲ ਹੈ, ਤਾਂ ਉਹ ਇੱਕ ਦੇਸ਼ ਨੂੰ ਟਰਾਂਸਫਾਰਮ ਕਰ ਸਕਦਾ ਹੈ।
ਉਹਨਾਂ ਦਾ ਇੱਕ ਕੋਟ ਸੀਗਾ, "You give me 100 energetic young man and I shall transform the nation." ਤੇ ਉਸੇ ਸਪਿਰਿਟ ਨੂੰ ਦੇਖਦੇ ਹੋਏ ਅੱਜ ਅਸੀਂ ਬਹੁਤ ਸਾਰੇ ਇਵੈਂਟਸ ਇੱਥੇ ਆਰਗੇਨਾਈਜ਼ ਕਰ ਰਹੇ ਹਾਂ। ਉਸੇ ਪਹਿਲਾ ਇਵੈਂਟ ਹੈਗਾ ਜਿਹੜਾ ਕਿ ਅਸੀਂ marathon ਕਰ ਰਹੇ ਹਾਂ। ਆਈਡੀਆ ਇਹ ਹੈ ਵੀ ਜਨਤਾ ਨੂੰ ਅਵੇਅਰ ਕੀਤਾ ਜਾਏ ਫਿਜ਼ੀਕਲ ਫਿਟਨੈਸ ਦੇ ਵਾਸਤੇ ਤੇ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਵੀ ਹੈ ਸਾਡੀ ਵੀ ਸਾਰੇ ਫਿਟ ਰਹਿਣ। ਇਸੇ ਡਾਇਰੈਕਸ਼ਨ 'ਚ ਅਸੀਂ ਤਿੰਨ ਚਾਰ ਪ੍ਰੋਗਰਾਮਸ ਹੋਰ ਰੱਖੇ ਹਾਂ, ਜਿਵੇਂ ਸਲੋਗਨ ਕੰਪੀਟੀਸ਼ਨ ਅਸੀਂ ਕਰ ਰਹੇ ਹਾਂ, ਡੈਕਲਾਮੇਸ਼ਨ ਕੰਟੈਸਟ ਅਸੀਂ ਕਰ ਰਹੇ ਹਾਂ ਤੇ ਅਸੀਂ ਇੱਕ ਪੈਨਲ ਡਿਸਕਸ਼ਨ ਵੀ ਕਰ ਰਹੇ ਹਾਂ। ਆਈਡੀਆ ਇਹ ਹੈ ਵੀ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਜਾਏ ਜਿੱਥੇ ਉਹ ਆਪਣੇ ਆਈਡੀਆਜ਼ ਨੂੰ ਐਕਸਪ੍ਰੈਸ ਕਰ ਸਕਣ ਤੇ ਇੱਕ ਇਹੋ ਜਿਹਾ ਮੰਚ ਦਿੱਤਾ ਜਾਏ ਜਿੱਥੇ ਉਹ ਡੈਲੀਬਰੇਟ ਕਰ ਸਕਣ ਵੀ ਨੈਸ਼ਨਲ ਡਿਵੈਲਪਮੈਂਟ 'ਚ ਕਿਵੇਂ ਅੱਗੇ ਕੰਮ ਕੀਤਾ ਜਾ ਸਕਦਾ ਹੈ। ਤੇ ਉਹਨਾਂ ਦਾ ਇੱਕ ਕੋਟ ਸੀਗਾ, "Arise, awake and stop till goal is achieved, stop not till goal is achieved." ਤੇ ਐਸੇ ਤੋਂ ਮੈਂ ਐਂਡ ਕਰਨਾ ਚਾਹੁੰਦਾ ਤੇ ਸਾਰਿਆਂ ਨੂੰ National Youth Day ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ।
ਠੀਕ ਹੈ, ਤੁਸੀਂ ਯੂਥ ਦੀ ਗੱਲ ਕੀਤੀ ਹੈ ਵੀ ਸਵਾਮੀ ਵਿਵੇਕਾਨੰਦ ਜੀ ਨੇ ਜੋ ਕਿਹਾ ਉਹਨਾਂ ਦੇ ਮਾਰਗਦਰਸ਼ਨ ਤੇ ਚੱਲਣ ਦੀ ਵੈਸੇ ਸਭ ਨੂੰ ਲੋੜ ਹੈ। ਤੇ ਵਿਕਸਿਤ ਭਾਰਤ ਦੀ ਜੇ ਮੈਂ ਗੱਲ ਕਰਾਂ, ਲੱਗਦਾ ਵੀ ਜਿਹੜੇ ਵਿਦਿਆਰਥੀ ਨੇ ਸਵਾਮੀ ਵਿਵੇਕਾਨੰਦ ਦੀ ਸੋਚ ਤੇ ਪਹਿਰਾ ਦੇ ਰਹੇ ਨੇ ਤੇ ਵਿਕਸਿਤ ਭਾਰਤ ਦੇ ਵਿੱਚ ਵਿਦਿਆਰਥੀਆਂ ਦਾ, ਇਹ ਯੂਥ ਦਾ ਬਹੁਤ ਰੋਲ ਹੋਊਗਾ।
ਬਿਲਕੁਲ ਜੀ, ਸਭ ਤੋਂ ਵੱਡਾ ਰੋਲ ਹੀ ਯੂਥ ਦਾ ਹੈ, ਕਿਉਂਕਿ ਜੇ ਆਪਾਂ ਇੰਡੀਅਨ ਪੋਪੂਲੇਸ਼ਨ ਨੂੰ ਦੇਖੀਏ ਤਾਂ ਜਿਹੜੀ ਇੱਕ ਯੂਥ ਦੀ ਪੋਪੂਲੇਸ਼ਨ ਹੈ, ਸਭ ਤੋਂ ਵੱਡੀ ਪੋਪੂਲੇਸ਼ਨ ਮੰਨੀ ਜਾਂਦੀ ਹੈ। ਤੇ ਜੇ ਯੂਥ ਪਰਪਸਫੁਲ ਹੈ ਤੇ ਡੈਫੀਨੇਟਲੀ ਇਹ ਇੱਕ ਨੇਸ਼ਨ ਨੂੰ ਟਰਾਂਸਫਾਰਮ ਕਰ ਸਕਦੇ ਹਾਂ ਤੇ ਅਸੀਂ ਜਿਹੜਾ ਵਿਕਸਿਤ ਭਾਰਤ ਦਾ ਸਾਡੇ ਪ੍ਰਧਾਨ ਮੰਤਰੀ ਦਾ ਨਾਰਾ ਹੈਗਾ, ਉਹ 2047 ਤੱਕ ਅਸੀਂ ਅਚੀਵ ਕਰ ਸਕਦੇ ਹਾਂ।
ਠੀਕ ਹੈ, ਤੇ ਇਲਾਕੇ ਦੇ ਜਿਹੜੇ ਲੋਕ ਨੇ ਜਿੱਥੋਂ ਦੀ ਇਹ marathon ਜਾਣੀ ਅੱਜ, ਉਹਨਾਂ ਨੂੰ ਕੀ ਸੰਦੇਸ਼ ਹੈ ਵਿਦਿਆਰਥੀਆਂ ਵੱਲੋਂ ਤੇ ਮੈਨੇਜਮੈਂਟ ਵੱਲੋਂ, ਤੁਹਾਡੀ ਵੱਲੋਂ?
ਹਾਂ, ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਜਿਹੜੇ ਵੀ ਸਵਾਮੀ ਵਿਵੇਕਾਨੰਦ ਜੀ ਦੀਆਂ ਟੀਚਿੰਗਸ ਹੈਗੀਆਂ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਹੈ ਸਾਨੂੰ, ਕਿਉਂਕਿ ਉਹ ਉਸ ਵੇਲੇ ਜਦੋਂ ਉਹ ਸੀਗੇ, ਉਹਨਾਂ ਨੇ ਉਹ ਸਾਨੂੰ ਟੀਚਿੰਗ ਦਿੱਤੀਆਂ ਜਿਹੜੀ ਅੱਜ ਵੀ ਬੜੀ ਰੈਲੇਵੈਂਟ ਹੈ, ਸੋਸ਼ਲੀ ਰੈਲੇਵੈਂਟ ਹੈਗੀਆਂ। ਤੇ ਜੇ ਆਪਾਂ ਉਹਨਾਂ ਦੀ ਟੀਚਿੰਗਸ ਤੇ ਚੱਲਦੇ ਹਾਂ ਤਾਂ ਮੈਨੂੰ ਲੱਗਦਾ ਹੈ ਵੀ ਜਿਵੇਂ ਤੁਸੀਂ ਕਿਹਾ ਸੀ, ਵਿਕਸਿਤ ਭਾਰਤ ਦਾ ਜਿਹੜਾ ਲਕਸ਼ ਹੈ 2047 ਤੱਕ ਪ੍ਰਾਪਤ ਕਰ ਸਕਦੇ ਹਾਂ।
ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਵੱਲੋਂ ਇੱਕ marathon ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ, ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦਿੰਨੇ ਆ। ਇਹ ਯੂਥ ਹੈਗਾ, ਤਾਂ National Youth Day ਦੇ ਤੌਰ ਤੇ ਅੱਜ ਚੰਡੀਗੜ੍ਹ ਗਰੁੱਪ ਆਫ ਕਾਲਜ ਇਸ ਨੂੰ ਮਨਾ ਰਿਹਾ ਹੈ। marathon ਦਾ ਆਯੋਜਨ ਕੀਤਾ ਜਾ ਰਿਹਾ ਹੈ। ਵਿਧਾਇਕ ਕੁਲਵੰਤ ਸਿੰਘ ਹਰੀ ਝੰਡੀ ਦੇ ਕੇ ਇਸ ਦੌੜ ਨੂੰ ਰਵਾਨਾ ਕਰਦੇ ਨਜ਼ਰ ਆਉਣਗੇ। ਤਾਂ ਸਾਡੇ ਨਾਲ ਚੰਡੀਗੜ੍ਹ ਗਰੁੱਪ ਆਫ ਕਾਲਜ the management ਨਾਲ ਗੱਲਬਾਤ ਕੀਤੀ, ਹੁਣ ਵਿਦਿਆਰਥੀ ਨੇ, ਸਾਰਾ ਯੂਥ ਇੱਥੇ ਮੌਜੂਦ ਹੈਗਾ, ਗੱਲਬਾਤ ਕਰਦੇ ਹਾਂ। ਕਿਵੇਂ ਲੱਗ ਰਿਹਾ ਅੱਜ ਜਿਹੜੀ marathon ਦੇ ਵਿੱਚ ਪਾਰਟਿਸਿਪੇਟ ਕਰਨ ਆਏ ਹੋ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਜ਼ਿਆਦਾ ਹੈਪੀ ਹਾਂ ਵੀ ਅਸੀਂ ਇੰਨੀ ਦੂਰ ਤੋਂ ਚੱਲ ਕੇ ਆਏ ਹਾਂ ਅਤੇ ਅਸੀਂ ਅੱਗੇ ਜਾ ਕੇ ਵੀ ਇਨੀਸ਼ੀਏਟ ਕਰਾਂਗੇ ਕਿ ਵੀ ਹੋਰ ਵੀ ਯੂਥ ਜਿਹੜਾ ਹੈ ਸਾਡੇ ਨਾਲ ਜੁੜੇ, ਨਸ਼ਿਆਂ ਤੋਂ ਦੂਰ ਰਹੇ।
ਠੀਕ ਹੈ, ਤਾਂ ਵਿਧਾਇਕ ਕੁਲਵੰਤ ਸਿੰਘ ਤੁਸੀਂ ਦੇਖ ਸਕਦੇ ਹੋ ਪਹੁੰਚ ਚੁੱਕੇ ਨੇ। mohali ਤੋਂ ਵਿਧਾਇਕ ਕੁਲਵੰਤ ਸਿੰਘ ਇੱਥੇ ਪਹੁੰਚੇ ਨੇ। ਤਾਂ 94 ਸੈਕਟਰ ਤੋਂ ਅੱਜ marathon ਜਿਹੜੀ ਹੈਗੀ ਇਸ ਨੂੰ ਹਰੀ ਝੰਡੀ ਦਿੱਤੀ ਜਾਣੀ ਹੈ। ਤਾਂ National Youth Day ਦੇ ਤੌਰ ਤੇ ਇਸ ਨੂੰ ਮਨਾਇਆ ਜਾ ਰਿਹਾ ਹੈ। ਸਵਾਮੀ ਵਿਵੇਕਾਨੰਦ ਵੱਲੋਂ ਜੋ ਨਾਅਰਾ ਦਿੱਤਾ ਗਿਆ ਸੀ, ਉਸ ਦੇ ਉੱਤੇ ਪਹਿਰਾ ਦਿੰਦੇ ਹੋਏ ਇਹ ਸਾਰਾ ਯੂਥ ਹੈ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਗਰੁੱਪ ਆਫ ਕਾਲਜ the management ਵੱਲੋਂ ਵਿਧਾਇਕ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ marathon ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾਣਾ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਇੱਥੇ ਪਹੁੰਚੇ ਨੇ, ਤਾਂ ਪੂਰੀ ਮੈਨੇਜਮੈਂਟ ਹੈ ਜਿਹੜੀ ਖੁਸ਼ ਨਜ਼ਰ ਆ ਰਹੀ ਹੈ। ਵਿਧਾਇਕ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਤਾਂ ਇੱਕ ਸਨਮਾਨ ਚਿੰਨ੍ਹ ਹੈ ਜਿਹੜਾ ਉਹ ਦਿੱਤਾ ਗਿਆ ਹੈ। ਵਿਧਾਇਕ ਕੁਲਵੰਤ ਸਿੰਘ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਸ marathon ਦੌੜ ਨੂੰ ਵਿਧਾਇਕ ਕੁਲਵੰਤ ਸਿੰਘ ਵੱਲੋਂ ਹਰੀ ਝੰਡੀ ਦਿੱਤੀ ਜਾਣੀ ਹੈ ਤੇ ਇਹ marathon ਦੌੜ ਹੈ ਜਿਹੜੀ 94 ਸੈਕਟਰ ਦੇ ਵਿੱਚੋਂ ਹੁੰਦੀ ਹੋਈ ਵਾਪਸ ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਵਿੱਚ ਪਰਤੇਗੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ mohali ਦੇ 94 ਸੈਕਟਰ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਹੁਣ National Youth Day 2026 run for Swadeshi। ਤਾਂ ਇੱਕ ਸੰਕਲਪ ਦੇ ਵਜੋਂ ਇਸ marathon ਨੂੰ ਦੇਖਿਆ ਜਾ ਰਿਹਾ ਹੈ, ਕਿਉਂਕਿ ਸਵਾਮੀ ਵਿਵੇਕਾਨੰਦ ਵੱਲੋਂ ਜੋ ਸੰਦੇਸ਼ ਦਿੱਤਾ ਗਿਆ ਸੀ, ਉਸ ਦੇ ਉੱਤੇ ਅੱਜ ਸਾਰਾ ਯੂਥ ਪਹਿਰਾ ਦਿੰਦਾ ਨਜ਼ਰ ਆ ਰਿਹਾ ਹੈ। ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾਂਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਯੂਥ ਹੈ ਜਿਹੜਾ ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਚੰਡੀਗੜ੍ਹ ਗਰੁੱਪ ਆਫ ਕਾਲਜ the sorry management ਤੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਅਤੇ ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ। ਤਾਂ National Youth Day ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਦਾ ਸਨਮਾਨ ਵੀ ਕੀਤਾ ਗਿਆ। ਤਾਂ ਇੱਕ ਸਨਮਾਨ ਚਿੰਨ੍ਹ ਦੇ ਕੇ ਵਿਧਾਇਕ ਕੁਲਵੰਤ ਸਿੰਘ ਨੂੰ ਸਨਮਾਨ ਦਿੱਤਾ ਗਿਆ। ਤਾਂ ਹੁਣ ਹਰੀ ਝੰਡੀ ਹੈ ਜਿਹੜੀ ਇਸ National Youth Day ਨੂੰ ਦਿੱਤੀ ਜਾਣੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਵਿਦਿਆਰਥੀ, ਮੈਨੇਜਮੈਂਟ ਇੱਥੇ ਮੌਜੂਦ ਹੈ। ਤਾਂ ਹੁਣ ਹਰੀ ਝੰਡੀ ਦਿੱਤੀ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ National Youth Day 2026 ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰ ਰਹੇ ਨੇ। ਤਾਂ ਇੱਕ ਸੰਦੇਸ਼ ਹੈ ਜਿਹੜਾ ਇਹਨਾਂ ਵਿਦਿਆਰਥੀਆਂ ਵੱਲੋਂ ਇਲਾਕੇ ਦੇ ਵਿੱਚ ਦਿੱਤਾ ਜਾਊਗਾ, ਜੋ ਸਵਾਮੀ ਵਿਵੇਕਾਨੰਦ ਵੱਲੋਂ ਪ੍ਰੇਰਨਾ ਕਹਿ ਸਕਦੇ ਹਾਂ, ਪ੍ਰੇਰਨਾ ਸਰੋਤ ਸਨ। ਤਾਂ ਹੁਣ National Youth Day ਜਿਹੜੀ ਹੈ marathon ਰਵਾਨਾ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਜਿਹੜੇ ਦੌੜਦੇ ਨਜ਼ਰ ਆ ਰਹੇ ਨੇ। ਇੱਕ ਸੰਦੇਸ਼ ਲੈ ਕੇ ਇਹ ਨੌਜਵਾਨ ਨੇ ਜਿਹੜੇ 94 ਸੈਕਟਰ ਦੇ ਵਿੱਚ ਪਹੁੰਚਣਗੇ ਤੇ ਨੌਜਵਾਨ ਪੀੜ੍ਹੀ ਹੈ ਜਿਹੜੀ ਉਹਨਾਂ ਨੂੰ ਚੰਗੇ ਰਸਤੇ ਉੱਤੇ ਜਾਣ ਦਾ ਇਹ ਸੰਦੇਸ਼ ਹੈ। ਨਾਲ ਹੀ ਤੁਹਾਡੀ ਸਿਹਤ ਦੀ ਤੁਸੀਂ ਕਿਵੇਂ ਸੰਭਾਲ ਕਰ ਸਕਦੇ ਹੋ, ਉਸ ਦਾ ਵੀ ਸੰਦੇਸ਼ ਇਸ marathon ਦੇ ਜ਼ਰੀਏ ਦਿੱਤਾ ਜਾ ਰਿਹਾ ਹੈ। ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ the Puri management ਵੱਲੋਂ ਇਸ marathon ਦਾ ਆਯੋਜਨ ਕੀਤਾ ਗਿਆ ਹੈ। National Youth Day 2026 ਦੀ ਇਹ ਵਿਸ਼ਾਲ ਰੈਲੀ ਆਪਾਂ ਕਹਿ ਸਕਦੇ ਹਾਂ ਵੀ ਇੱਕ marathon ਦੌੜ ਹੈ ਜਿਹੜੀ 94 ਸੈਕਟਰ ਦੇ ਵਿੱਚੋਂ ਨਿਕਲਦੀ ਹੋਈ ਵਾਪਸ ਚੰਡੀਗੜ੍ਹ ਗਰੁੱਪ ਆਫ ਕਾਲਜ ਲਾਂਡਰਾ ਵਿਖੇ ਪਹੁੰਚੇਗੀ। ਤਾਂ ਵਿਧਾਇਕ ਕੁਲਵੰਤ ਸਿੰਘ ਇੱਥੇ ਮੌਜੂਦ ਨੇ। ਹਾਂ, ਵਿਧਾਇਕ ਕੁਲਵੰਤ ਸਿੰਘ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ marathon ਦੌੜ ਬਾਰੇ ਕੀ ਕਹਿਣਾ ਚਾਹੁੰਦੇ ਨੇ? ਸਰ, marathon ਦੌੜ ਜਿਹੜੀ ਅੱਜ ਨਿਕਲੀ ਹੈ, ਕੀ ਸੰਦੇਸ਼ ਲੈ ਕੇ ਇਹ 94 ਸੈਕਟਰ ਵਿੱਚ ਜਾਣਗੇ?
ਅੱਜ ਚੰਡੀਗੜ੍ਹ ਗਰੁੱਪ ਆਫ ਕਾਲਜਸ ਨੇ ਜਿਹੜੀ ਇਹ marathon ਦਾ ਅਰੇਂਜਮੈਂਟ ਕੀਤਾ ਹੈ, ਇਹ ਯੂਥ ਜਿਹੜਾ ਡੇ ਹੈ, ਯੂਥ ਵਰਲਡ ਡੇ ਹੈ, ਉਹਨੂੰ ਸਮਰਪਿਤ ਹੈ। ਭਾਵੇਂ ਯੂਥ ਡੇ ਹੈ ਜਿਹੜਾ ਉਹ 12 ਤਰੀਕ ਨੂੰ ਆ, ਪਰ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ marathon ਦੀ। ਇਹਦਾ ਮੇਨ ਉਦੇਸ਼ ਜਿਹੜਾ ਉਹ ਇਹ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਅਤੇ ਲੋਕਾਂ ਨੂੰ ਸਵਦੇਸ਼ੀ ਚੀਜ਼ਾਂ ਨੇ ਜਿਹੜਾ ਉਹਨਾਂ ਨਾਲ ਜੋੜਨਾ, ਆਪਣੇ ਕਲਚਰ ਨਾਲ ਜੋੜਨਾ, ਤਾਂ ਕਿ ਆਪਾਂ ਆਪਣੇ ਕਲਚਰ ਨੂੰ ਸੰਭਾਲ ਕੇ ਅੱਗੇ ਵੱਧ ਸਕੀਏ, ਨਾ ਕਿ ਆਪਾਂ ਯੂਰਪੀਅਨ ਕੰਟਰੀ ਅਤੇ ਜਿਹੜੇ ਬਾਕੀ ਦੇ ਦੇਸ਼ ਨੇ ਉਹਨਾਂ ਦੇ ਕਲਚਰ ਨੂੰ ਅਡੋਪਟ ਕਰੀਏ, ਕਿਉਂਕਿ ਸਾਡਾ ਕਲਚਰ ਆ ਜਿਹੜਾ ਵੈਸੇ ਹੀ ਬਹੁਤ ਅਮੀਰ ਕਲਚਰ ਆ। ਸਵਾਮੀ ਵਿਵੇਕਾਨੰਦ ਜੀ ਜਿਹੜੇ ਦੁਨੀਆ ਦੇ ਸਭ ਤੋਂ ਪੜ੍ਹੇ ਲਿਖੇ ਬੰਦੇ ਸੀ, ਉਹਨਾਂ ਵਰਗੀ ਵਿਰਾਸਤ ਸਾਡੇ ਕੋਲ ਆ ਅਤੇ ਅਸੀਂ ਉਹ ਵਿਰਾਸਤ ਛੱਡ ਕੇ ਜੇ ਕਿਸੇ ਹੋਰ ਪਾਸੇ ਜਾਵਾਂਗੇ ਤਾਂ ਕੁਦਰਤੀ ਹੈ ਵੀ ਅਸੀਂ ਕਦੇ ਵੀ ਤਰੱਕੀ ਬਾਰੇ ਸੋਚ ਨਹੀਂ ਸਕਾਂਗੇ। ਸੋ ਇਸ ਕਰਕੇ ਅੱਜ ਇਹਨਾਂ ਨੇ ਜਿਹੜੀ ਗਰੁੱਪ ਆਫ ਕਾਲਜ ਨੇ, ਚੰਡੀਗੜ੍ਹ ਗਰੁੱਪ ਆਫ ਕਾਲਜ ਨੇ ਇਹ ਅਰੇਂਜਮੈਂਟ ਕੀਤਾ, ਇਹਦੇ ਨਾਲ ਬੱਚਿਆਂ ਨੂੰ ਵੀ ਅਤੇ ਜਿੱਥੇ ਜਿੱਥੇ ਵੀ ਇਹ ਜਾਣਗੇ, marathon ਜਾਊਗੀ, ਉੱਥੇ ਉੱਥੇ ਲੋਕ ਦੇਖਣਗੇ ਅਤੇ ਇਹ ਸੰਦੇਸ਼ ਹੈ ਜਿਹੜਾ ਉਹ ਪੜ੍ਹਨਗੇ ਅਤੇ ਸੁਣਨਗੇ ਅਤੇ ਉਹਦੇ 'ਤੇ ਅਸਰ ਆ ਜਿਹੜਾ ਉਹ ਕਰਨਗੇ।
ਸਰ, ਸਿਹਤ ਦੇ ਖੇਤਰ ਦੇ ਵਿੱਚ ਸਰਕਾਰ ਵੱਡੇ ਯਤਨ ਕਰ ਰਹੀ ਹੈ। ਕੀ ਲੱਗਦਾ ਜਿਹੜੀਆਂ ਇਹੋ ਜਿਹੀਆਂ marathon ਦੌੜਾਂ ਹੁੰਦੀਆਂ ਨੇ, ਉਹ ਇੱਕ ਸਿਹਤ ਦੇ ਖੇਤਰ ਦੇ ਨਾਲ ਵੀ ਸੰਦੇਸ਼ ਜਾਂਦਾ ਲੋਕਾਂ 'ਚ ਵੀ ਆਪਣੀ ਸਿਹਤ ਬਣਾ ਕੇ ਰੱਖੋ?
ਇੱਕ ਤਾਂ ਤੁਸੀਂ ਇਹ ਸਮਝ ਲਓ ਵੀ ਦੁਨੀਆ ਦੇ ਵਿੱਚ ਹੁਣ ਦੁਨੀਆ ਨੂੰ ਇਹ ਪਤਾ ਚੱਲ ਗਿਆ ਵੀ ਜਿਹੜੀ ਭਾਰਤ ਆ, ਇੰਡੀਆ, ਇਹਦੇ ਵਿੱਚ ਜਿਹੜੀ ਪੁਰਾਣੀ ਸਿਸਟਮ ਸੀ, ਜਿਹੜਾ ਯੋਗਾ ਸੀ ਜਾਂ ਵੈਦਿਕ ਸਿਸਟਮ ਸੀ, ਜਿਹੜੇ ਵੈਦ ਸੀ, ਜਿਹੜੇ ਆਯੁਰਵੈਦਿਕ ਹੈ, ਉਹ ਸਿਸਟਮ ਸੀ ਜਿਹੜਾ ਅੱਜ ਕੱਲ੍ਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਬੜਾ ਪਾਪੂਲਰ ਹੋ ਰਿਹਾ, ਦੁਨੀਆ ਵਿੱਚ ਪਾਪੂਲਰ ਹੋ ਰਿਹਾ। ਤੁਸੀਂ ਦੇਖਿਆ ਹੋਊਗਾ ਵੀ ਯੋਗਾ ਜਿਹੜਾ ਇਹ ਅੱਜ ਕੋਈ ਦੇਸ਼ ਐਸਾ ਨਹੀਂ ਹੈਗਾ ਜਿੱਥੇ ਯੋਗਾ ਨਹੀਂ ਹੁੰਦਾ ਹੈ। ਔਰ ਮੈਂ ਇਹ ਸਮਝਦਾ ਵੀ ਜਿਹੜਾ ਦਵਾਈਆਂ ਨਾਲ ਜਿਨ੍ਹਾਂ ਦੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਹੁੰਦੇ ਨੇ, ਉਹਨਾਂ ਤੋਂ ਜੇ ਆਪਾਂ ਨੇ ਬਚਣਾ, ਉਹਨਾਂ ਤੋਂ ਠੀਕ ਹੋਣ ਦੀ ਕੋਸ਼ਿਸ਼ ਆਪਾਂ ਨੇ ਨਹੀਂ ਕਰਨੀ ਹੈਗੀ, ਉਹਨਾਂ ਤੋਂ ਬਚਣ ਲਈ ਇਹੀ ਇੱਕ ਸਭ ਤੋਂ ਵਧੀਆ ਇਲਾਜ ਆ ਵੀ ਆਪਾਂ ਜਿਹੜੀ ਸਾਡੀ ਪਰੰਪਰਾ ਸੀ ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ, ਅਸੀਂ ਐਕਸਰਸਾਈਜ਼ ਕਰਦੇ ਸੀ, ਯੋਗਾ ਕਰਦੇ ਸੀ, ਅਸੀਂ ਜਿਹੜੀਆਂ ਦੇਸੀ ਦਵਾਈਆਂ ਦੇ ਨਾਲ ਇਲਾਜ ਜਿਹੜਾ ਕਰਦੇ ਸੀ, ਅਤੇ ਉਹ ਜਿਹੜਾ ਅਸੀਂ ਫਿਰ ਉਸੇ 'ਤੇ ਆਈਏ ਤਾਂ ਕਿ ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕੀਏ।
ਇੱਕ ਆਖਰੀ ਸਵਾਲ ਹੈ ਜੀ, ਵਿਕਸਿਤ ਭਾਰਤ ਦੀ ਗੱਲਬਾਤ ਕੀਤੀ ਜਾ ਰਹੀ ਹੈ, Punjab ਦਾ ਕਿੱਡਾ ਕੁ ਵੱਡਾ ਯੋਗਦਾਨ ਸਮਝਦੇ ਹੋ ਖਾਸ ਤੌਰ ਤੇ ਇਹਨਾਂ ਵਿਦਿਆਰਥੀਆਂ ਦਾ ਜੀ?
ਦੇਖੋ, ਮੈਂ ਇਹ ਸਮਝਦਾ ਵੀ Punjab ਦੇ ਬਿਨਾਂ ਭਾਰਤ ਦੀ ਜਿਹੜੀ ਆ ਕਲਪਨਾ ਨਹੀਂ ਕੀਤੀ ਜਾ ਸਕਦੀ ਹੈਗੀ। ਔਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ। ਭਾਵੇਂ ਕੋਈ ਵੀ ਕਿਸੇ ਕਿਸਮ ਦੀ ਮੁਹਿੰਮ ਚੱਲੀ ਆ, ਆਜ਼ਾਦੀ ਦੀ ਮੁਹਿੰਮ ਚੱਲੀ, ਤਾਂ 90 ਤੋਂ 95% ਜਿਹੜੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਸੀ। ਕੋਈ ਲੜਾਈ ਤੁਸੀਂ ਲੈ ਲਓ, ਭਾਵੇਂ 1962 ਦੀ ਲੜਾਈ ਲੈ ਲਓ, 1965 ਦੀ ਲੜਾਈ ਲੈ ਲਓ, 1971 ਦੀ ਲੈ ਲਓ, ਕਾਰਗਿਲ ਦੀ ਲੈ ਲਓ, ਹਰ ਲੜਾਈ ਦੇ ਵਿੱਚ ਪੰਜਾਬੀ ਨੇ ਜਿਹੜੇ ਉਹ ਅੱਗੇ ਨੇ ਅਤੇ ਹਰ ਲੜਾਈ ਦੇ ਵਿੱਚ ਵੀ ਪੰਜਾਬੀ ਨੇ ਜਿਹੜੇ ਉਹ ਸ਼ਹੀਦ ਹੋਏ ਨੇ। ਸੋ ਇਸ ਕਰਕੇ ਪੰਜਾਬੀ ਨੇ ਜਿਹੜੇ ਉਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਆ ਤੇ Punjab ਤੋਂ ਬਿਨਾਂ ਇਹ ਕਲਪਨਾ ਕਰਨੀ ਬਹੁਤ ਮੁਸ਼ਕਲ ਹੈ।
ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ mohali ਤੋਂ ਵਿਧਾਇਕ ਕੁਲਵੰਤ ਸਿੰਘ, ਜਿਨ੍ਹਾਂ ਵੱਲੋਂ National Youth Day ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਤਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਦੀ ਜੋ ਮੈਨੇਜਮੈਂਟ ਹੈ, ਉਸ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਹਾੜਾ 12 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ, ਤਾਂ National Youth Day ਉਸੇ ਸਬੰਧ ਦੇ ਵਿੱਚ ਇੱਕ ਇਹ ਰੈਲੀ ਕੱਢੀ ਗਈ ਹੈ, marathon ਦੌੜ ਕਹਿ ਸਕਦੇ ਹਾਂ ਇਸ ਨੂੰ, ਉਹ ਕੱਢੀ ਗਈ ਹੈ। ਵਿਧਾਇਕ ਕੁਲਵੰਤ ਸਿੰਘ ਨੇ ਇਹਨਾਂ ਵਿਦਿਆਰਥੀਆਂ ਨੂੰ ਜਿੱਥੇ ਸ਼ੁਭ ਕਾਮਨਾ ਦਿੱਤੀ ਹੈ, ਉੱਥੇ ਹੀ ਸਮੂਹ Punjab ਭਰ ਦੇ ਜਿੰਨੇ ਵੀ ਲੋਕ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਵਾਮੀ ਵਿਵੇਕਾਨੰਦ ਦੇ ਮਾਰਗਦਰਸ਼ਨ ਤੇ ਚੱਲ ਕੇ ਪਹਿਰਾ ਦੇਣ, Punjab ਨੂੰ ਉਹਦਾ ਨਾਮ, Punjab ਦਾ ਨਾਮ ਰੋਸ਼ਨ ਕਰਨ। ਇਸੇ ਤਰ੍ਹਾਂ ਉਹਨਾਂ ਆਖਿਆ ਕਿ ਜੇਕਰ ਭਾਰਤ ਵਿਕਸਿਤ ਭਾਰਤ ਬਣਦਾ ਤਾਂ Punjab ਦਾ ਉਸ ਦੇ ਵਿੱਚ ਅਹਿਮ ਰੋਲ ਹੋਵੇਗਾ ਤੇ Punjab ਤੋਂ ਬਿਨਾਂ ਵਿਕਸਿਤ ਭਾਰਤ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਤਾਂ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਹਾੜਾ ਜਿਹੜਾ 12 ਜਨਵਰੀ ਨੂੰ ਮਨਾਇਆ ਜਾ ਰਿਹਾ, ਉਸ ਤੋਂ ਪਹਿਲਾਂ National Youth Day ਇੱਕ marathon ਦੌੜ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ। 94 ਸੈਕਟਰ ਦੀਆਂ ਇਹ ਤਸਵੀਰਾਂ ਨੇ, ਆ ਸਾਰੇ ਵਿਦਿਆਰਥੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਹ ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਵਿਦਿਆਰਥੀ ਨੇ, ਜਿਨ੍ਹਾਂ ਵੱਲੋਂ ਇੱਕ ਸੰਦੇਸ਼ ਹੈ ਜਿਹੜਾ ਦਿੱਤਾ ਜਾ ਰਿਹਾ ਹੈ। ਆ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਕਸਿਤ ਭਾਰਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ ਹੈ। ਆ ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ marathon ਦੌੜ ਨੂੰ ਹਰੀ ਝੰਡੀ ਦਿੱਤੀ ਗਈ ਹੈ। ਤਾਂ ਇਹ ਵਿਦਿਆਰਥੀ ਨੇ ਜਿਹੜੇ 94 ਸੈਕਟਰ ਦੇ ਜਿਹੜੇ ਵਸਨੀਕ ਨੇ, ਉਹਨਾਂ ਨੂੰ ਇੱਕ ਸੰਦੇਸ਼ ਦੇ ਰਹੇ ਨੇ, ਉਹਨਾਂ ਨੂੰ ਸਿਹਤ ਦੀ ਕਿਵੇਂ ਆਪਣੀ ਸੰਭਾਲ ਕਰਨੀ ਚਾਹੀਦੀ, ਇਹ ਵੀ ਇੱਕ ਸੰਦੇਸ਼ ਹੈਗਾ। ਤੇ ਨਾਲ ਹੀ ਸਵਾਮੀ ਵਿਵੇਕਾਨੰਦ ਵੱਲੋਂ ਜੋ ਨਾਅਰਾ ਦਿੱਤਾ ਗਿਆ ਸੀ, ਜੋ ਪ੍ਰੇਰਣਾ ਦਿੱਤੀ ਗਈ ਸੀ, ਉਹਦੇ ਉੱਤੇ ਇਹ ਕਿੱਦਾਂ ਪਹਿਰਾ ਦੇ ਰਹੇ ਨੇ, ਤਾਂ ਇਹ ਇੱਕ ਰੈਲੀ ਦੇ ਜ਼ਰੀਏ ਲੋਕਾਂ ਨੂੰ ਦੱਸ ਰਹੇ ਨੇ। ਤਾਂ ਕੁਝ ਵਿਦਿਆਰਥੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
Prachi.
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਕਾਲਜ ਆਫ ਗਰੁੱਪ ਵੱਲੋਂ ਜਿਹੜੀ ਇੱਕ marathon ਕਰਵਾਈ ਜਾ ਰਹੀ ਹੈ, ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ, ਕੀ ਸੰਦੇਸ਼?
So it is National Youth Day. It marks the birth anniversary of Swami Vivekanand, and our college has organized this marathon to inspire young people these days. Now she.
This inspired the Swami Vivekananda's ideas for the boldness and to remind the youth that they have to shape the country. This is all for the Swami Vivekananda's birthday.
ਠੀਕ ਹੈ, ਤੇ ਇੱਕ ਸਿਹਤ ਦੀ ਕਿਵੇਂ ਸੰਭਾਲ ਕਰਨੀ, ਇਹ ਵੀ ਸੰਦੇਸ਼ ਦਿੱਤਾ ਜਾ ਰਿਹਾ ਲੋਕਾਂ ਨੂੰ।
Yes, as a marathon ਹੈ ਕਿ ਸਵਾਮੀ ਵਿਵੇਕਾਨੰਦ ਜੀ ਨੇ ਆਈਡੀਆ ਦਿੱਤਾ ਦੈਟ ਆਪਣੀ ਹੈਲਥ ਜੋ ਫਰਸਟ ਪ੍ਰਾਇਓਰਿਟੀ ਹੋਣੀ ਚਾਹੀਦੀ ਹੈ, that's why ਜੋ ਇਹ marathon ਹੈ ਇਹ ਸਕੂਲ ਕਾਲਜ ਦੇ ਥਰੂ ਕੀਤੀ ਜਾ ਰਹੀ ਹੈ।
ਠੀਕ ਹੈ, ਕੀ ਨਾਮ ਹੈ ਤੁਹਾਡਾ?
ਇਹ ਪਾਰਸ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਕਾਲਜ ਵੱਲੋਂ ਇੱਕ National Youth Day ਮਨਾਇਆ ਜਾ ਰਿਹਾ, ਰੈਲੀ ਕੱਢ ਰਹੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਸਾਡੀ ਸਿਹਤ ਦਾ ਇਸ ਨਾਲ ਬਹੁਤ ਵਧੀਆ ਪ੍ਰਭਾਵ ਪਊਗਾ। marathon ਨਾਲ ਬੱਚਿਆਂ ਦੀ ਕਾਫੀ ਸਿਹਤਾਂ ਠੀਕ ਰਹਿਣਗੀਆਂ, ਕਿ ਕਾਲਜ ਬਹੁਤ ਵਧੀਆ ਕੰਮ ਕਰ ਰਿਹਾ।
ਠੀਕ ਹੈ, ਵਿਕਸਿਤ ਭਾਰਤ ਵੱਲ ਕਦਮ ਵਧਾ ਰਿਹਾ ਭਾਰਤ ਤੇ Punjab ਦੇ ਵਿਦਿਆਰਥੀਆਂ ਦਾ ਕਿੰਨਾ ਕੁ ਯੋਗਦਾਨ ਸਮਝਦੇ ਹੋ ਉਹਦੇ ਵਿੱਚ ਹੋਊਗਾ?
ਜੀ, ਜਿੰਨਾ ਯੋਗਦਾਨ ਭਾਰਤ ਦੇ ਬੱਚੇ ਸਾਰੇ ਦੇਣਗੇ, ਉਨਾ ਹੀ ਸਹੀ ਰਹੂਗਾ।
ਤਾਂ ਇੱਕ marathon ਦੌੜ ਹੈ ਜਿਹੜੀ ਇਹ ਸਮੂਹ ਵਿਦਿਆਰਥੀ ਨੇ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ। 94 ਸੈਕਟਰ ਦੇ ਵਿੱਚ ਇਹ marathon ਦੌੜ ਕੱਢੀ ਜਾ ਰਹੀ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ marathon ਦੌੜ ਨੂੰ ਹਰੀ ਝੰਡੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਾਂ ਸਾਰੇ ਵਿਦਿਆਰਥੀ ਤੁਹਾਨੂੰ ਇਕੱਠੇ ਨਜ਼ਰ ਆ ਰਹੇ ਨੇ। ਤਾਂ ਇੱਕ ਦੌੜ ਦੇ ਰੂਪ ਦੇ ਵਿੱਚ ਇੱਕ ਸੰਦੇਸ਼ ਦਿੱਤਾ ਜਾ ਰਿਹਾ ਹੈ। ਸਵਾਮੀ ਵਿਵੇਕਾਨੰਦ ਜੀ ਦਾ ਜਨਮ ਜਿਹੜਾ ਹੈਗਾ 12 ਜਨਵਰੀ ਨੂੰ ਮਨਾਇਆ ਜਾਣਾ, ਉਸ ਤੋਂ ਪਹਿਲਾਂ ਚੰਡੀਗੜ੍ਹ ਗਰੁੱਪ ਆਫ ਕਾਲਜ ਵੱਲੋਂ marathon ਦੌੜ ਹੈ ਜਿਹੜੀ ਉਹ ਕੱਢੀ ਜਾ ਰਹੀ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ marathon ਦੌੜ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਤਾਂ ਇਹ ਦੌੜ ਹੈ ਜਿਹੜੀ 94 ਸੈਕਟਰ ਦੇ ਵਿੱਚ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇਹ ਵਿਦਿਆਰਥੀ ਨੇ ਜਿਹੜੇ ਇਹ ਭਾਰਤ ਦਾ ਭਵਿੱਖ ਹੈਗਾ, ਤਾਂ ਵਿਕਸਿਤ ਭਾਰਤ ਦੇ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਹੋਊਗਾ। ਤਾਂ ਵਿਧਾਇਕ ਕੁਲਵੰਤ ਸਿੰਘ ਦਾ ਆਖਣਾ ਹੈ ਕਿ ਅਸੀਂ ਦੂਜੇ ਦੇਸ਼ਾਂ ਦੇ ਉੱਤੇ ਡਿਪੈਂਡ ਨਹੀਂ ਰਹਿ ਸਕਦੇ। ਭਾਰਤ ਬਹੁਤ ਵੱਡਾ ਦੇਸ਼ ਹੈ, ਤਾਂ ਭਾਰਤ ਆਪਣੇ ਪ੍ਰੋਡਕਟ ਬਣਾ ਰਿਹਾ ਹੈ, ਉੱਥੇ ਹੀ ਭਾਰਤ ਵਿਕਸਿਤ ਭਾਰਤ ਵੱਲ ਕਦਮ ਵਧਾ ਰਿਹਾ ਤੇ ਭਾਰਤ ਦਾ ਜੋ ਸੱਭਿਆਚਾਰ ਹੈ, ਜੋ ਕਲਚਰ ਹੈ, ਉਹ ਬਾਕੀ ਦੇਸ਼ਾਂ ਨਾਲੋਂ ਬਹੁਤ ਜ਼ਿਆਦਾ ਅਮੀਰ ਹੈ। ਆਪਣਾ ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ ਤਾਂ ਉਸਦੀ ਇੱਕ ਝਲਕ ਹੈ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ। ਚੰਡੀਗੜ੍ਹ ਗਰੁੱਪ ਆਫ ਕਾਲਜ ਦੇ ਵਿਦਿਆਰਥੀਆਂ ਵੱਲੋਂ ਇਹ ਇੱਕ marathon ਦੌੜ ਦਾ ਆਯੋਜਨ ਕੀਤਾ ਗਿਆ ਹੈ। ਤਾਂ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਵਿਦਿਆਰਥੀ ਮਨਾ ਰਹੇ ਨੇ। ਤਾਂ National Youth Day ਇੱਕ ਰੈਲੀ ਕੱਢੀ ਗਈ, marathon ਦੌੜ ਕੱਢੀ ਗਈ। ਵਿਧਾਇਕ ਕੁਲਵੰਤ ਸਿੰਘ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਨਾਲ ਹੀ ਇਹਨਾਂ ਵਿਦਿਆਰਥੀਆਂ ਨੂੰ ਸੰਦੇਸ਼ ਦਿੱਤਾ ਹੈ ਕਿ ਸਵਾਮੀ ਵਿਵੇਕਾਨੰਦ ਜੀ ਦੇ ਮਾਰਗਦਰਸ਼ਨ ਤੇ ਚੱਲਣਾ ਚਾਹੀਦਾ, ਜੋ ਉਹਨਾਂ ਨੇ ਸਿੱਖਿਆ ਦਿੱਤੀ ਉਸ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਕੈਮਰਾ ਪਰਸਨ ਗੋਲਡੀ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ, mohali.